ਪਟਿਆਲਾ ਦੀ ਲਾਅ ਯੂਨੀਵਰਸਿਟੀ ਦੇ ਵਿੱਚ ਅੱਜ ਵਾਰਤਾਲਾਪ ਜਿਹੜਾ ਹੈਗਾ।
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਇੱਕ ਸੰਕਲਪ ਜਿਹੜਾ ਉਹ ਰੱਖਿਆ ਗਿਆ, ਉਹਦੇ ਵਿੱਚ ਮਨੋਜ ਸ਼ਰਮਾ ਜੀ ਸਾਡੇ ਨਾਲ ਖੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਵਾਰਤਾਲਾਪ ਸੰਕਲਪ ਜਿਹੜਾ ਹੈਗਾ ਸੈਮੀਨਾਰ ਰੱਖਿਆ ਗਿਆ ਹੈ, ਕੀ ਇਸ ਦੇ ਵਿੱਚ ਕੀ ਕੁਛ ਦੱਸਿਆ ਜਾ ਰਿਹਾ ਤੇ ਕੀ ਮੋਟਿਵ ਹੈ ਇਹਦਾ ਜਿਹੜਾ ਹੈਗਾ ਕਿ ਇਸ ਦੇ ਵਿੱਚ ਅੱਜ ਤੁਸੀਂ ਸੈਮੀਨਾਰ ਰੱਖਿਆ?
ਜਿਹੜੇ ਤਿੰਨ ਕ੍ਰਿਮੀਨਲ ਲਾਜ਼, ਤਿੰਨ ਅਪਰਾਧਿਕ ਕਾਨੂੰਨ ਜਿਹੜੇ 1 ਜੁਲਾਈ 2024 ਤੋਂ ਅਸੀਂ ਇੰਪਲੀਮੈਂਟ ਕੀਤੇ ਹੈ ਦੇਸ਼ ਦੇ ਵਿੱਚ, ਇਹਦੇ ਬਾਰੇ ਅਸੀਂ ਚਾਹੁੰਦੇ ਹਾਂ ਕਿ ਪੱਤਰਕਾਰਾਂ ਨੂੰ, ਬੱਚਿਆਂ ਨੂੰ ਤੇ ਬਾਕੀ ਜਿਹੜੇ ਅਫਸਰ ਸਾਹਿਬਾਨ ਨੇ ਇਸ ਦੀ ਅਵੇਅਰਨੈਸ ਦਿੱਤੀ ਜਾਏ। ਅਸੀਂ ਚਾਹੁੰਦੇ ਹਾਂ ਕਿ ਇਹਦੇ ਜਿਹੜੇ ਬਦਲਾਅ ਆਏ ਨੇ ਉਹ ਸਾਰਿਆਂ ਨੂੰ ਪਤਾ ਹੋਣ, ਕਿਉਂਕਿ ਇਹ ਕਾਨੂੰਨ ਸਾਡੇ ਲਈ ਹੈ, ਸਾਡੇ ਉੱਤੇ ਲਾਗੂ ਹੋਣੇ ਨੇ। ਇਸ ਕਰਕੇ ਇਹਦੇ ਬਾਰੇ ਅੱਜ ਜਿਹੜੀ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਸੀ।
ਤਿੰਨ ਕਾਨੂੰਨਾਂ ਦੀ ਗੱਲ ਕੀਤੀ ਜਾ ਰਹੀ ਹੈ, ਤਿੰਨ ਕਾਨੂੰਨ ਆਏ ਨੇ, ਇਹ ਕਿੰਨੇ ਕੁ ਸਹੀ ਨੇ, ਇਹਦਾ ਕਿੰਨਾ ਕੁ ਇਹਨਾਂ ਦਾ ਫਾਇਦਾ ਹੈ, ਕਿੰਨਾ ਕੁ ਨੁਕਸਾਨ ਹੈ ਇਹਨਾਂ ਦੇ, ਇਹਨਾਂ ਜਿਹੜੇ ਕਾਨੂੰਨ ਆਏ ਨੇ? ਇਹ ਜਿਹੜੇ ਲੋਕਾਂ ਨੂੰ, ਕਈ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਜਿਹੜੇ ਨਵੇਂ ਕਾਨੂੰਨ ਆਏ ਨੇ ਕਿੰਨਾ ਕੁ ਲਾਭ ਹੋ ਸਕਦਾ ਇਹਨਾਂ ਦਾ।
ਦੇਖੋ, ਇਹ ਤਿੰਨੋਂ ਹੀ ਕਾਨੂੰਨ ਸਮੇਂ ਦੀ ਲੋੜ ਸੀ, ਇਹਨਾਂ ਦੀ ਬਹੁਤ ਜ਼ਿਆਦਾ ਨੀਡ ਸੀ ਸਾਡੇ ਕੋਲ। ਜਿਵੇਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀ ਗੱਲ ਕਰੀਏ, ਇਹਦੇ 'ਚ 26 ਜਗ੍ਹਾ ਤੇ ਆਪਾਂ ਟਾਈਮਲਾਈਨਸ ਪ੍ਰਸਕ੍ਰਾਈਬ ਕੀਤੀਆਂ ਨੇ ਕਿ ਇਹ ਕੰਮ, ਜਿਵੇਂ ਆਪਾਂ ਪ੍ਰੀਲਿਮਿਨਰੀ ਇਨਕੁਆਇਰੀ ਦੀ ਗੱਲ ਕਰ ਕਿ 14 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਹ ਖਤਮ ਕਰਨੀ ਪਏਗੀ।
ਕੋਰਟ ਨੇ ਚਾਰਜੇਸ ਫਰੇਮ ਕਰਨ ਨੂੰ ਸਮਾਂ ਲੱਗ ਜਾਂਦਾ ਸੀ। ਹੁਣ ਉਹਦੇ 'ਚ ਅਸੀਂ ਕਹਿ ਦਿੱਤਾ ਕਿ 60 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਚਾਰਜੇਸ ਫਰੇਮ ਕਰਨੇ ਪੈਣਗੇ। ਤੇ ਟੋਟਲ ਜਿਹੜੀ ਨਾਗਰਿਕ ਸੁਰੱਖਿਆ ਸੰਹਿਤਾ ਦੇ ਵਿੱਚ 26 ਜਗ੍ਹਾ ਤੇ ਅਸੀਂ ਹਰ ਕੰਮ ਵਾਸਤੇ ਟਾਈਮ ਸਮਾਂ ਮਿੱਥਿਆ ਹੈ ਕਿ ਇਸ ਸਮੇਂ 'ਚ ਕਰਨਾ। ਤਾਂ ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਜਿਹੜਾ ਫਾਇਦਾ ਇਸ ਦਾ ਆਮ ਜਨਤਾ ਨੂੰ ਹੋਏਗਾ ਕਿ ਜਿਹੜੇ ਇੰਨੇ ਕ੍ਰਿਮੀਨਲ ਕੇਸਿਸ ਸਾਡੇ ਦੇਸ਼ 'ਚ ਪੈਂਡਿੰਗ ਨੇ, ਉਹਨਾਂ ਦੇ ਉੱਤੇ ਜਿਹੜਾ ਹੈ ਸਮੇਂ ਸਿਰ ਜਿਹੜਾ ਉਹਨਾਂ ਦਾ ਨਿਪਟਾਰਾ ਹੋਏਗਾ। ਜਿਵੇਂ ਮੈਂ ਇੱਕ ਗੱਲ ਦੱਸਣਾ ਚਾਹੂੰਗਾ, ਕਈ ਦਫਾ ਕੀ ਹੁੰਦਾ ਸੀ ਕਿ ਜੱਜਮੈਂਟ ਜਿਹੜੀ ਕੋਰਟ ਨੇ ਰਿਜ਼ਰਵ ਕਰ ਲਈ ਤੇ ਜੱਜਮੈਂਟ ਤੇ ਫੈਸਲਾ ਨਹੀਂ ਆ ਰਿਹਾ। ਹੁਣ ਅਸੀਂ ਸੈਕਸ਼ਨ 358 ਤੇ 392 ਨਾਗਰਿਕ ਸੁਰੱਖਿਆ ਸੰਹਿਤਾ 'ਚ ਪ੍ਰਾਵਧਾਨ ਬਣਾਇਆ ਕਿ ਜਦੋਂ ਸੁਣਵਾਈ ਖਤਮ ਹੋ ਗਈ, ਉਸ ਦੇ 30 ਦਿਨਾਂ 'ਚ ਜਾਂ 45 ਦਿਨਾਂ ਦੇ ਅੰਦਰ ਅੰਦਰ ਜੱਜ ਸਾਹਿਬ ਨੂੰ ਆਪ ਦੀ ਜੱਜਮੈਂਟ ਦੇਣੀ ਪਏਗੀ। ਸੋ ਇਹ ਜਿਹੜੇ ਪ੍ਰਾਵਧਾਨ ਨੇ, ਇਸੇ ਤਰੀਕੇ ਫੋਰੈਂਸਿਕ ਐਗਜ਼ਾਮੀਨੇਸ਼ਨ, ਕਿ ਜਿਹੜਾ ਮੌਕਾ ਏ ਵਾਰਦਾਤ ਹੈ ਉਸ ਦਾ ਜਿਹੜਾ ਹੈ ਵੀਡੀਓ ਰਿਕਾਰਡਿੰਗ ਕੀਤੀ ਜਾਏ, ਉਸ ਦੀ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ ਕੀਤੀ ਜਾਏ ਐਕਸਪਰਟ ਨੂੰ ਬੁਲਾ ਕੇ, ਤਾਂ ਕਿ ਜਿਹੜਾ ਹੈ ਜਿਹੜੇ ਸਬੂਤ ਨੇ ਉਹ ਇਕੱਠੇ ਕੀਤੇ ਜਾ ਸਕਣ। ਤੇ ਮੈਨੂੰ ਇਹ ਲੱਗਦਾ ਵੀ ਇਹ ਜਿਹੜੇ ਪ੍ਰਾਵਧਾਨ ਨੇ ਆਮ ਜਨਤਾ ਲਈ ਬਹੁਤ ਬਹੁਤ ਬੈਨੀਫੀਸ਼ੀਅਲ।
ਬੈਨੀਫੀਸ਼ੀਅਲਸ ਹੈਗੇ ਨੇ, ਜਿਸ ਤਰ੍ਹਾਂ ਕਿ ਕੋਈ ਕ੍ਰਿਮੀਨਲ ਹੁੰਦਾ ਹੈ ਕਿ ਕੇਸ ਦਰਜ ਹੋ ਗਿਆ, ਪੁਲਿਸ ਨੇ ਕੇਸ ਦਰਜ ਕਰ ਦਿੱਤਾ ਤੇ ਉਹਨੂੰ ਜੇਲ੍ਹ ਵਿੱਚ ਭੇਜ ਦਿੱਤਾ ਤੇ ਉਹ ਵਾਪਿਸ ਉਹਨੂੰ ਜੱਜ ਸਾਹਿਬ ਨੇ ਬਰੀ ਕਰ ਦਿੱਤਾ, ਉਸ ਤੋਂ ਬਾਅਦ ਉਹਦੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਮੇਨਟੇਨ ਉਹ ਕਰੇਗਾ ਤੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਆ ਕਿ ਉਸ ਦੇ ਵਾਸਤੇ ਵੀ ਕੋਈ ਕਾਨੂੰਨ ਇਸ ਤਰ੍ਹਾਂ ਦਾ ਬਣਾਏਗਾ ਕਿ ਹਾਂ ਕੋਈ ਉਹ ਆਪਣਾ ਕੁਛ ਹੱਲ ਕਰ ਸਕੇ ਕਿ ਹਾਂ ਮੇਰੇ ਉੱਪਰ ਝੂਠਾ ਕੇਸ ਪਾਇਆ ਗਿਆ ਜਾਂ ਪੁਲਿਸ ਦੇ ਉੱਪਰ ਐਕਸ਼ਨ ਲੈ ਸਕਦਾ ਜਾਂ ਪੁਲਿਸ ਨੇ, ਕਿਉਂਕਿ ਪੁਲਿਸ ਹੀ ਜਿਹੜੀ ਹੈਗੀ ਹੈ ਜ਼ਿਆਦਾ ਗਲਤ ਕੇਸ ਆਪਣੇ ਦਾਇਰ ਕਰਕੇ ਤੇ ਉਹਨਾਂ ਨੂੰ ਅੰਦਰ ਭੇਜ ਦਿੰਦੀ ਹੈ।
ਸਾਡੇ ਕੋਲ ਨਾ ਕੰਪਨਸੇਸ਼ਨ ਦਾ ਪ੍ਰਾਵਧਾਨ ਉਹ ਨਾਗਰਿਕ ਸੁਰੱਖਿਆ ਸੰਹਿਤਾ 'ਚ ਹੈਗਾ। ਜੇਕਰ ਕੁਝ ਐਸੇ ਮੁਕੱਦਮੇ ਨੇ ਜਿਵੇਂ ਐਸਿਡ ਅਟੈਕ ਵੀ ਹੋ ਗਿਆ, ਗੈਂਗ ਰੇਪ ਹੋ ਗਿਆ ਜਾਂ ਬਾਕੀ ਕੇਸਸ ਦੇ ਵਿੱਚ ਜੇ ਉਹਨੂੰ ਝੂਠਾ ਫਸਾਇਆ ਗਿਆ ਤਾਂ ਕੰਪਨਸੇਸ਼ਨ ਵਾਸਤੇ ਵੀ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਦੇ ਸਕਦਾ। ਇਸ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਫਾਇਦਾ ਜਿਹੜਾ ਮੈਨੂੰ ਦਿਖਦਾ ਉਹ ਇਹ ਹੈ ਕਿ ਅਸੀਂ ਹੁਣ ਜੇਲ੍ਹਾਂ ਨੂੰ ਡੀਕੰਜੈਸਟ ਕਰਨਾ ਚਾਹੁੰਦੇ ਹਾਂ। ਸਾਡੇ ਕੋਲ ਜੇਲ੍ਹਾਂ 'ਚ 4.5 ਲੱਖ ਜਿਹੜੀ ਪਾਪੂਲੇਸ਼ਨ ਹੈ, ਅਸੀਂ ਨਹੀਂ ਚਾਹੁੰਦੇ ਵੀ ਇੰਨੇ ਲੋਕ ਬਿਨਾਂ ਟਰਾਇਲ ਤੋਂ, 70% ਉਹ ਬੰਦੇ ਨੇ ਜਿਹੜੇ ਹਾਲੇ ਅਪਰਾਧ ਸਾਬਤ ਨਹੀਂ ਹੋਇਆ ਜਿਨ੍ਹਾਂ ਦੇ ਖਿਲਾਫ, ਤੇ ਉਹਨਾਂ ਨੂੰ ਇੰਨਾ ਸਮਾਂ ਜੇਲ੍ਹ 'ਚ ਰੱਖ ਕੇ ਸਾਨੂੰ ਕੁਝ ਵੀ ਹਾਸਲ ਨਹੀਂ ਹੋਣਾ। ਤੇ ਅਸੀਂ ਚਾਹੁੰਦੇ ਹਾਂ ਕਿ ਜੇਲ੍ਹਾਂ ਨੂੰ ਡੀਕੰਜੈਸਟ ਕੀਤਾ ਜਾਏ। ਇਸ ਕਰਕੇ ਅਸੀਂ ਬੇਲ ਦੀ ਪ੍ਰੋਵੀਜ਼ਨ ਨੂੰ ਲਿਬਰਲਾਈਜ਼ ਕੀਤਾ। ਅਸੀਂ ਕਹਿ ਦਿੱਤਾ ਕਿ ਜੇ 1/3 ਹੋ ਗਿਆ ਤੁਹਾਡਾ ਸਜ਼ਾ, ਜਿੰਨੀ ਮੈਕਸਿਮਮ ਸਜ਼ਾ ਹੈ, 1/3 ਜੇਲ੍ਹ 'ਚ ਰਹੇ ਤੇ ਤੁਹਾਨੂੰ ਜਿਹੜੀ ਜ਼ਮਾਨਤ ਮਿਲ ਜਾਏਗੀ। ਇਸੇ ਤਰੀਕੇ ਅਸੀਂ ਕਿਹਾ ਇੱਕ ਪ੍ਰੀ ਬਾਰਗੇਨਿੰਗ ਦਾ ਮੁੱਦਾ ਹੈ ਕਿ ਜੇਕਰ ਤੁਸੀਂ ਆਪ ਦਾ ਗੁਨਾਹ ਕਬੂਲ ਕਰ ਲੈਂਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਸਜ਼ਾ 1/4 ਟੋਟਲ ਸਜ਼ਾ ਦੀ ਜਾਂ 1/6 ਟੋਟਲ ਸਜ਼ਾ ਦੀ, ਫਸਟ ਟਾਈਮ ਆਫੈਂਡਰ ਹੋ ਤਾਂ ਤੁਹਾਨੂੰ ਉਨੀ ਸਜ਼ਾ ਦੇ ਕੇ ਨਿਪਟਾਰਾ ਹੋ ਜਾਏਗਾ। ਕਈ ਦਫਾ ਅਸੀਂ ਦੇਖਿਆ ਕਿ 2 ਸਾਲ ਦੀ ਮੈਕਸਿਮਮ ਸਜ਼ਾ ਹੈ, 10 ਸਾਲ ਮੁਕੱਦਮਾ ਚੱਲਦਾ। ਹੁਣ ਜੇਕਰ ਅਪਰਾਧੀ ਆਪਣਾ ਅਪਰਾਧ ਮੰਨ ਲਏ ਤੇ ਉਹਨੂੰ ਵੀ ਜਿਹੜਾ ਹੈ 2 ਸਾਲ ਦਾ 1/6 ਮਿਲ ਜਾਏਗਾ, 2-3 ਮਹੀਨਿਆਂ 4 ਮਹੀਨਿਆਂ ਜਿਹੜਾ ਹੈ ਉਹਦਾ ਨਿਪਟਾਰਾ ਹੋ ਜਾਏਗਾ। ਕੋਰਟ ਕੋਲ ਵੀ ਜਿਹੜੇ ਕੇਸ ਪੈਂਡਿੰਗ ਨੇ ਉਹ ਵੀ ਖਤਮ ਹੋ ਜਾਣਗੇ ਤੇ ਜੇਲ੍ਹਾਂ ਵੀ ਡੀਕੰਜੈਸਟ ਹੋ ਜਾਣਗੀਆਂ। ਇਸੇ ਤਰੀਕੇ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹਦੇ ਪ੍ਰੋਸੀਜਰ ਜਿਹੜਾ ਬੜਾ ਲੰਬਾ ਹੈ।
ਅਸੀਂ ਹੁਣ ਇਹ ਕੀਤਾ ਕਿ ਜਿਹੜੇ ਛੋਟੇ ਮੁਕੱਦਮੇ ਨੇ 3 ਸਾਲ ਤੱਕ ਦੀ ਸਜ਼ਾ ਵਾਲੇ, ਉਹਦੇ ਵਿੱਚ ਪੂਰਾ ਡਿਟੇਲਡ ਪ੍ਰੋਸੀਜਰ ਕਰਨ ਦੀ ਬਜਾਏ ਸਮਰੀ ਪ੍ਰੋਸੀਜਰ ਜਿਹੜਾ ਉਹ ਅਡਾਪਟ ਕਰ ਲਿਆ। ਤੇ ਇਹ ਵੀ ਇੱਕ ਬੜਾ ਵੱਡਾ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਬੰਦਾ ਸਾਲਾਂ ਬੱਧੀ ਜੇਲ੍ਹ ਦੇ ਵਿੱਚ ਬੈਠਾ ਰਹੇ। ਉਹਨੂੰ ਆਪਾਂ ਕੰਪਨਸੇਸ਼ਨ ਦਾ ਪ੍ਰਾਵਧਾਨ ਵੀ ਕੀਤਾ, ਉਹਦੇ ਲਈ ਆਪਾਂ ਜਿਹੜਾ ਛੇਤੀ ਜਿਹੜਾ ਜੇਲ੍ਹ ਚੋਂ ਬਾਹਰ ਨਿਕਲਣ ਦੇ ਵੀ ਪ੍ਰਾਵਧਾਨ ਬਣਾਏ।
ਸਰ, ਇੱਕ ਜ਼ੀਰੋ FIR ਦੀ ਵੀ ਤੁਸੀਂ ਗੱਲ ਕੀਤੀ ਹੈ, ਉਹ ਕੀ ਚੀਜ਼ ਹੈ ਸਾਰਾ? ਕਿਉਂਕਿ ਪੁਲਿਸ ਹੈ, ਜਿਹੜੇ ਕੋਈ ਕ੍ਰਾਈਮ ਹੋ ਜਾਂਦਾ ਹੈ, ਚਾਹੇ ਉਹਨੂੰ ਮਾਰਕੁੱਟ ਹੋ ਰਹੀ ਹੈ, ਘਰ ਦੇ ਵਿੱਚ ਮਾਰਕੁੱਟ ਹੋ ਰਹੀ ਹੈ, ਤੇ ਪੁਲਿਸ ਕਹਿੰਦੀ ਸਾਡੇ ਕੋਲ ਤੇ ਕੋਈ ਕੰਪਲੇਂਟ ਲਿਖਾਉਣ ਹੀ ਨਹੀਂ ਆਇਆ ਹੈਗਾ, ਕੋਈ ਦੱਸਣ ਹੀ ਨਹੀਂ ਆਇਆ ਹੈਗਾ, ਅਸੀਂ ਕਿਉਂ ਇਹਦੇ ਉੱਪਰ ਕਾਰਵਾਈ ਕਰੀਏ? ਤੇ ਉਸ ਨੂੰ ਇਗਨੋਰ ਕਰਕੇ ਸਾਈਡ ਕਰ ਦਿੰਦੀ ਹੈ ਤੇ ਜਿਹੜਾ ਅਪਰਾਧੀ ਹੈ ਉਹ ਉਸੇ ਤਰ੍ਹਾਂ ਹੀ ਫਿਰ ਉਹ ਗੁਨਾਹ ਕਰਦਾ ਨਜ਼ਰ ਆਉਂਦਾ ਫਿਰ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਅਸੀਂ ਹੁਣ ਜਿਹੜਾ ਨਾਗਰਿਕ ਸੁਰੱਖਿਆ ਸੰਹਿਤਾ ਦੇ ਸੈਕਸ਼ਨ 173(1) ਦੇ ਵਿੱਚ ਇਹ ਪ੍ਰਾਵਧਾਨ ਬਣਾਤਾ ਕਿ ਜਿਹੜਾ ਆਫੈਂਸ ਜਿੱਥੇ ਮਰਜ਼ੀ ਹੋਇਆ ਹੋਵੇ, ਜਦੋਂ ਥਾਣੇ ਦੇ ਇੰਚਾਰਜ ਕੋਲ, ਥਾਣੇ ਕੋਲ ਇਹ ਸੂਚਨਾ ਆਉਂਦੀ ਹੈ ਕਿ ਆਫੈਂਸ ਹੋਇਆ, ਉਸ ਨੂੰ FIR ਦਰਜ ਕਰਨੀ ਲਾਜ਼ਮੀ ਹੋਏਗੀ, ਚਾਹੇ ਜਿਹੜਾ ਆਫੈਂਸ ਉਹਦੀ ਜੁਰਿਸਡਿਕਸ਼ਨ 'ਚ ਹੋਇਆ, ਚਾਹੇ ਉਹਦੇ ਅਧਿਕਾਰ ਖੇਤਰ ਤੋਂ ਬਾਹਰ ਹੋਇਆ। ਇਸ ਦੇ ਉੱਤੇ ਹੁਣ ਉਹਦੇ ਕੋਲ ਕੋਈ ਡਿਸਕ੍ਰਿਸ਼ਨ ਨਹੀਂ, ਉਹਨੂੰ ਕਰਨੀ ਹੀ ਪਏਗੀ। ਜ਼ੀਰੋ FIR ਤਾਂ ਕਹਿ ਦਿੰਦੇ ਆਪਾਂ ਇਹਨੂੰ ਕਿ ਜੇ ਤਾਂ ਉਹਦੇ ਆਪਣੇ ਅਧਿਕਾਰ ਖੇਤਰ 'ਚ ਆਫੈਂਸ ਹੋਇਆ, ਫੇਰ ਤਾਂ ਉਹਦਾ ਨੰਬਰ ਲੱਗਦਾ, ਹਰ FIR ਦਾ ਇੱਕ ਨੰਬਰ ਹੁੰਦਾ। ਪਰ ਜਿਹੜਾ ਉਹਦੇ ਅਧਿਕਾਰ ਖੇਤਰ ਤੋਂ ਬਾਹਰ ਹੋਇਆ, ਲਾਜ਼ਮੀ FIR ਦਰਜ ਕਰੇ, ਪਰ ਉਹਦਾ ਨੰਬਰ ਜ਼ੀਰੋ ਲਾ ਦਿੰਦੇ ਆਪਾਂ, ਤਾਂ ਕਿ ਜਿਹੜੇ ਥਾਣੇ ਦੇ ਅਧਿਕਾਰ ਖੇਤਰ 'ਚ ਬਣਦਾ ਉਹਨੂੰ ਅਸੀਂ ਫਿਰ ਟ੍ਰਾਂਸਫਰ ਕਰ ਦਿੰਦੇ ਹਾਂ। ਪਰ ਇਹ ਲਾਜ਼ਮੀ ਹੋਏਗਾ FIR ਦਰਜ ਕਰਨਾ।
ਜੇ ਅਗਰ ਬਾਈ ਚਾਂਸ ਨਹੀਂ ਕਰਦਾ, SHO ਕਹਿੰਦਾ ਮੈਂ ਨਹੀਂ ਕਰ ਸਕਦਾ ਕਿ ਮੈਨੂੰ ਪਾਰਟੀ ਬਣਨਾ ਪਏਗਾ, ਕਿਉਂਕਿ ਪੁਲਿਸ ਇਸ ਗੱਲ ਤੋਂ ਡਰਦੀ ਹੈ ਕਿ ਪਾਰਟੀ ਬਣੇਗੀ, ਮੈਨੂੰ ਕੋਰਟਾਂ ਦੇ ਵਿੱਚ ਜਾਣਾ ਪਏਗਾ, ਫਿਰ ਉਸ ਦੇ ਲਈ ਵੀ ਕੁਝ ਕੀਤਾ?
ਜੀ, ਦੇਖੀਏ, ਜੇ FIR ਦਰਜ ਕਰਨ ਤੋਂ ਮਨਾ ਕਰਨਾ ਇਹ ਆਫੈਂਸ ਬਣਾ ਦਿੱਤਾ ਗਿਆ ਹੈ ਕਿ ਜੇ ਤੁਸੀਂ FIR ਦਰਜ ਕਰਨ ਤੋਂ ਮਨਾ ਕਰਦੇ ਹੋ ਤਾਂ ਜਿਹੜਾ ਸੰਬੰਧਿਤ ਪੁਲਿਸ ਅਧਿਕਾਰੀ ਉਹਦੇ ਖਿਲਾਫ FIR ਹੋ ਸਕਦੀ ਹੈ। ਇਹ ਵੀ ਆਫੈਂਸ ਹੈ, ਪਨਿਸ਼ੇਬਲ ਆਫੈਂਸ।
ਨਾਲ ਦੀ ਨਾਲ ਕਰ ਦਿੱਤਾ ਗਿਆ ਕਿ ਹਾਂ, ਤੁਸੀਂ ਅਗਰ ਨਹੀਂ ਕਰਦੇ ਤੇ ਤਾਂ ਅਫੈਂਸ ਹੈ। ਤੇ ਸਰ, ਇੱਕ ਜਿਸ ਤਰ੍ਹਾਂ ਕਿ ਰੇਪ ਵਗੈਰਾ ਹੋ ਜਾਂਦਾ ਕਿ ਉਹਦੇ ਵਿੱਚ ਲੜਕੀ ਇਲਜ਼ਾਮ ਲਗਾ ਦਿੰਦੀ ਹੈ ਜਾਂ ਕੋਈ ਛੋਟੀ ਪੋਸਕੋ ਐਕਟ ਜਿਸ ਤਰ੍ਹਾਂ ਲੈ ਲੈਂਦੇ ਹਾਂ, ਉਸ ਨੂੰ ਫਿਰ ਉਹ ਕਿਸ ਤਰ੍ਹਾਂ ਮੇਨਟੇਨ ਕਰੇਗਾ? ਕਿਉਂਕਿ ਝੂਠੇ ਕਈ, ਕਿਉਂਕਿ ਹੁਣ ਜੇ ਕਈ ਬਰੀ ਵੀ ਹੁੰਦੇ ਨੇ ਕੇਸ, ਝੂਠੇ ਕੇਸ ਪਾਏ ਜਾਂਦੇ ਨੇ, ਉਹਦੇ ਵਿੱਚ ਕੀ ਜਿਹੜਾ ਸੰਸ਼ੋਧਨ ਕੀਤਾ ਗਿਆ?
ਦੇਖੀਏ, ਦੋ ਤਿੰਨ ਬਦਲਾਵ ਜਿਹੜੇ ਰੇਪ ਸੰਬੰਧੀ ਕੀਤੇ। ਪਹਿਲਾ ਜਿਹੜਾ ਸਭ ਤੋਂ ਇੰਪੋਰਟੈਂਟ ਬਦਲਾਵ ਉਹ ਹੈਗਾ ਸੈਕਸ਼ਨ 184 ਦੇ ਵਿੱਚ। ਅੱਗੇ ਕੀ ਹੁੰਦਾ ਸੀ, ਜਦੋਂ ਰੇਪ ਹੁੰਦਾ ਸੀ ਤੇ ਆਪਾਂ ਉਹਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਵਾਉਣਾ, ਜਿਹੜਾ ਮੈਡੀਕਲ ਅਫਸਰ ਹੈ ਉਹ ਕਿਸੇ ਵਜ੍ਹਾ ਤੋਂ ਵੀ ਮਹੀਨਿਆਂ ਬੱਧੀ ਰਿਪੋਰਟ ਹੀ ਨਹੀਂ ਦੇ ਰਿਹਾ। ਜਦੋਂ ਤੱਕ ਪੁਲਿਸ ਅਧਿਕਾਰੀ ਕੋਲ ਰਿਪੋਰਟ ਨਹੀਂ ਆਈ, ਉਹਨੂੰ ਨਹੀਂ ਪਤਾ ਕਿ ਰੇਪ ਹੋਇਆ ਕਿ ਨਹੀਂ। ਹੁਣ ਅਸੀਂ ਸਭ ਤੋਂ ਪਹਿਲਾ ਬਦਲਾਵ ਜਿਹੜਾ ਕੀਤਾ ਉਹ ਇਹ ਕਿ ਹਫ਼ਤੇ ਦੇ ਅੰਦਰ ਅੰਦਰ ਉਸ ਮੈਡੀਕਲ ਅਫਸਰ ਨੂੰ ਰੇਪ ਦੇ ਪੀੜਤਾ ਦੀ ਰਿਪੋਰਟ ਜਿਹੜੀ ਹੈ ਆਈਓ ਨੂੰ, ਇਨਵੈਸਟੀਗੇਸ਼ਨ ਅਫਸਰ ਨੂੰ ਦੇਣੀ ਪਊਗੀ। ਤੇ ਇਹਦਾ ਮਤਲਬ ਪਹਿਲੀ ਸਕਰੂਟਨੀ ਲੱਗੀ, ਪਹਿਲਾਂ ਹੀ ਪਤਾ ਲੱਗ ਗਿਆ ਕਿ ਰੇਪ ਹੋਇਆ ਕਿ ਨਹੀਂ। ਦੂਸਰਾ, ਜਿਹੜੀ ਉਹਦੀ ਰੇਪ ਦੇ ਵਿਕਟਿਮ ਹੈ, ਉਹਦੀ ਜਿਹੜੀ ਰਿਪੋਰਟ ਹੈ, ਉਹਦੀ ਜਿਹੜਾ ਬਿਆਨ ਹੈ, ਉਹ ਮੈਜਿਸਟ੍ਰੇਟ ਦੇ ਸਮਕਸ਼ ਸਿਰਫ ਰਿਕਾਰਡ ਹੀ ਨਹੀਂ ਹੋਏਗਾ, ਉਹਦੀ ਵੀਡੀਓਗ੍ਰਾਫੀ ਵੀ ਹੋਏਗੀ, ਤਾਂ ਕਿ ਕੱਲ੍ਹ ਨੂੰ ਜਿਹੜਾ ਹੈ ਇਸ ਬਿਆਨ ਤੋਂ ਨਾ ਮੁਕਰ ਸਕੇ। ਤੇ ਕੋਰਟ ਦੇ ਵਿੱਚ ਗਲਤ ਬਿਆਨੀ ਕਰਨਾ ਆਪਣੇ ਆਪ 'ਚ ਇੱਕ ਆਫੈਂਸ ਹੈ।
ਤੇ ਉਹਦੇ ਵਾਸਤੇ ਉਹਨੂੰ ਵੀ ਸਜ਼ਾ ਹੋ ਸਕਦੀ ਹੈ ਜੇ ਗਲਤ ਬਿਆਨ ਦਿੰਦੀ ਹੈ। ਸੋ ਇਹ ਵੀ ਇੱਕ ਪ੍ਰਾਵਧਾਨ ਆਪਾਂ
ਅਗਰ ਕੀ ਕਹਿੰਦੇ ਨੇ ਲੜਕੀ ਛੋਟੀ ਬੱਚੀ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਅਗਰ ਡੀਐਨਏ ਵਗੈਰਾ ਜਾਂ ਮੈਡੀਕਲ ਨਹੀਂ ਆਉਂਦਾ ਹੈਗਾ ਤੇ ਉਹਦੇ ਵਿੱਚ ਵੀ ਬਚਾਅ ਵਗੈਰਾ ਜੇ ਬਚ ਜਾਂਦਾ, ਜਿਹੜਾ ਮੈਡੀਕਲ ਦੇ ਵਿੱਚ ਬਚ ਜਾਂਦਾ ਹੈ, ਤੇ ਫਿਰ ਅਗਰ ਉਹਨੂੰ ਫਿਰ ਵੀ ਪੁਲਿਸ ਜਿਹੜੀ ਹੈਗੀ ਹੈ ਕੇਸ ਦਰਜ ਕਰਕੇ FIR ਕਰਕੇ ਉਹਨੂੰ ਭੇਜ ਦਿੰਦੀ ਹੈ ਕੇਸ ਦੇ ਉਹ ਅੰਦਰ, ਤੇ ਉਹਦੇ ਵਿੱਚ ਕੁਛ ਹੈਗਾ ਪ੍ਰਾਵਧਾਨ?
ਕਿ ਪੌਕਸੋ ਐਕਟ ਹੈ ਸਾਡਾ, Protection of Children from Sexual Offences Act, ਉਹਦੇ ਵਿੱਚ ਤੇ ਸਾਡੇ ਜਿਹੜੇ CRPC ਜਿਹੜਾ ਹੁਣ ਨਾਗਰਿਕ ਸੁਰੱਖਿਆ ਸੰਹਿਤਾ, ਹੁਣ ਅਸੀਂ ਇਹ ਕਹਿਤਾ ਕਿ ਇਹਨਾਂ ਕੇਸ ਦੇ ਚਾਰਜ ਸ਼ੀਟ ਤੁਹਾਨੂੰ 2 ਮਹੀਨਿਆਂ 'ਚ ਪੈਦਾ ਕੋਰਟ 'ਚ ਜਮ੍ਹਾਂ ਕਰਨੀ ਪਏਗੀ। ਹੁਣ ਇਹ ਸਮੇਂਬੱਧ ਤਰੀਕੇ ਨਾਲ 2 ਮਹੀਨੇ ਦੇ ਅੰਦਰ ਅੰਦਰ ਪੁਲਿਸ ਚਾਰਜ ਸ਼ੀਟ 'ਚ ਦੇਗੀ ਸਾਰੇ ਬਿਆਨ, ਸਾਰਾ ਐਵੀਡੈਂਸ ਕੋਰਟ 'ਚ ਦੇਗੀ, ਤੇ ਕੋਰਟ ਵੀ ਜਿਹੜਾ ਹੈ ਲੰਬੇ ਸਮੇਂ ਤੱਕ ਇਹਨੂੰ ਨਹੀਂ ਰੱਖ ਪਾਏਗਾ। ਤੇ ਮੈਨੂੰ ਇੰਜ ਲੱਗਦਾ ਕਿ ਇਹ ਜਿਹੜੇ ਪ੍ਰਾਵਧਾਨ ਨੇ ਇਹ ਅਕਿਊਜ਼ਡ ਦੇ ਫੇਵਰ 'ਚ ਵੀ ਨੇ, ਜਿੰਨੇ ਵਿਕਟਿਮ ਦੀ ਫੇਵਰ 'ਚ ਨੇ। ਸਪੀਡੀ ਜਸਟਿਸ ਉਹ ਸੁਸਾਇਟੀ ਵਾਸਤੇ ਵੀ ਜ਼ਰੂਰੀ ਹੈ, ਉਹ ਵਿਕਟਿਮ ਵਾਸਤੇ ਵੀ ਉਨਾ ਹੀ ਲਾਜ਼ਮੀ ਹੈ, ਤੇ ਉਹ ਜਿਹੜਾ ਹੈਗਾ ਅਕਿਊਜ਼ਡ ਵਾਸਤੇ ਵੀ ਉਨਾ ਹੀ ਲਾਜ਼ਮੀ। ਤੇ ਮੈਨੂੰ ਲੱਗਦਾ ਵੀ ਸਪੀਡੀ ਜਸਟਿਸ ਤੇ ਫੋਰੈਂਸਿਕ ਜਿਹੜੀ ਹੈ, ਇਹ ਦੋਨੋਂ ਚੀਜ਼ਾਂ ਇੱਕ ਸਾਡਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਬਹੁਤ ਇੰਪਰੂਵ ਕਰੇਗੀ।
ਇਹ ਇੱਕ UAP ਦੀ ਗੱਲ ਕੀਤੀ ਜਾਏ, UAP ਜਿਹੜਾ ਕਾਨੂੰਨ ਆਇਆ ਉਹ ਉਸਨੂੰ ਕਿਸ ਤਰ੍ਹਾਂ ਮੇਨਟੇਨ ਕੀਤਾ ਜਾ ਰਿਹਾ? ਕਿਉਂਕਿ ਕਹਿ ਦਿੰਦਾ ਕਿ ਯਾਰ ਮੈਂ ਤੇ ਨਾਰਮਲ ਗੱਲ ਕਰ ਰਿਹਾ ਸੀ ਤੇ ਮੇਰੇ ਉੱਪਰ UAP ਲਗਾ ਕੇ ਮੈਨੂੰ ਅੰਦਰ ਪਾ ਦਿੱਤਾ।
ਇੱਕ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦਾ ਜਿਹੜਾ ਮੇਨ ਮੁੱਖ ਮੁੱਦਾ ਹੈ, ਉਹ ਜਿਹੜਾ ਪੀਸ ਟਾਈਮ ਸਾਡਾ ਹੁੰਦਾ, ਜਦੋਂ ਆਪਾਂ ਸ਼ਾਂਤੀਪੂਰਵਕ ਰਹਿ ਰਹੇ ਹਾਂ, ਉਸ ਵੇਲੇ ਜਿਹੜੇ ਐਸੇ ਅਪਰਾਧ ਨੇ ਜਿਹੜੀ ਦੇਸ਼ ਦੀ ਸੰਪ੍ਰਭੁਤਾ ਨੂੰ ਅਫੈਕਟ ਕਰਦੇ ਨੇ, ਸੋਵਰੈਂਟੀ ਨੂੰ ਅਫੈਕਟ ਕਰਦੇ ਨੇ, ਉਹਦੇ ਵਾਸਤੇ ਬਣਾਇਆ ਗਿਆ ਸੀ। ਹਾਂ, ਇਸ ਕਾਨੂੰਨ ਦਾ ਦੁਰਉਪਯੋਗ ਤਾਂ ਹੁੰਦਾ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ, ਪਰ ਹੁਣ ਅਸੀਂ ਇੱਕ ਹੋਰ ਚੀਜ਼ ਕੀਤੀ। ਅਸੀਂ ਹੁਣ ਜਿਵੇਂ ਟੈਰਰਿਜ਼ਮ ਹੈ ਜਾਂ ਆਰਗੇਨਾਈਜ਼ਡ ਕ੍ਰਾਈਮਸ ਹੈ, ਉਹ ਹੁਣ ਆਪਾਂ ਭਾਰਤੀ ਨਿਆਂ ਸੰਹਿਤਾ 'ਚ ਹੀ ਪਾਤੇ, ਤੇ ਆਪਾਂ ਨੂੰ ਸਪੈਸ਼ਲ ਲਾਅ ਵੱਲ ਜਾਣ ਦੀ ਲੋੜ ਨਹੀਂ। ਹੁਣ ਇਹ ਜਿਹੜੇ ਆਪਣੇ ਨਿਆਂ ਸੰਹਿਤਾ ਦੇ ਵਿੱਚ ਹੀ ਇਹਨਾਂ ਦੀ FIR ਹੋ ਸਕਦੀ, ਤੇ FIR ਜੇ ਹੋ ਗਈ ਤਾਂ ਸਾਰਾ ਹੀ ਜਿਹੜੀ ਨਿਆਂ ਪ੍ਰਕਿਰਿਆ ਹੈਗੀ ਹੈ ਸਾਡੀ, ਜਿਹੜੀ ਨਾਗਰਿਕ ਸੁਰੱਖਿਆ ਸੰਹਿਤਾ ਦੇ ਵਿੱਚ ਹੈ, ਜਿਹੜੀ ਸਮੇਂ ਮਿੱਥੀ ਹੋਈ, ਉਸ ਦਾ ਪਾਲਣ ਕਰਨਾ ਪਏਗਾ। ਤੇ ਮੈਨੂੰ ਇੰਜ ਲੱਗਦਾ ਕਿ ਇਹਦੇ ਨਾਲ ਜਿਹੜਾ ਹੈ ਜਿਹੜੇ ਝੂਠੇ ਕੇਸ ਹੁੰਦੇ ਨੇ ਉਹਦੇ ਉੱਤੇ ਵੀ ਕਾਫੀ ਹੱਦ ਤੱਕ ਜਿਹੜਾ ਉਹ ਰੋਕ ਲਾਏਗੀ। ਤੇ ਉਹਨੂੰ ਇਹ ਵੀ ਲਿਖਣਾ ਪਏਗਾ ਪੁਲਿਸ ਅਫਸਰ ਨੂੰ ਕਿ ਮੈਂ UAPA ਦੀ ਬਜਾਏ ਇਹ ਨਿਆਂ ਸੰਹਿਤਾ ਦੇ ਪ੍ਰਾਵਧਾਨ ਕਿਉਂ ਲਾ ਰਿਹਾ, ਤੇ ਇਸ ਚੀਜ਼ ਨੂੰ ਆਪਾਂ ਕੋਰਟ 'ਚ ਵੀ ਚੈਲੰਜ ਕਰ ਸਕਦੇ ਹਾਂ, ਤੇ ਉਹਦੇ ਨਾਲ ਵੀ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਤੇ ਕੰਟਰੋਲ ਆਏਗਾ।
ਕਿਤੇ ਨਾ ਕਿਤੇ ਜਿਸ ਤਰ੍ਹਾਂ ਕਿ ਪੁਲਿਸ ਨੂੰ ਖੁੱਲ੍ਹੀ ਹਦਾਇਤਾਂ ਦੇ ਦਿੱਤੀਆਂ ਗਈਆਂ ਸੀ, ਤੇ ਹੁਣ ਕਿਤੇ ਨਾ ਕਿਤੇ ਕੀ ਲੱਗ ਰਿਹਾ ਕਿ ਉਹਦੇ ਉੱਪਰ ਸਟਾਪੇਜ ਲੱਗੇਗਾ ਕਿ ਪੁਲਿਸ ਆਪਣੇ ਦਾਇਰੇ ਦੇ ਵਿੱਚ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਉਸ ਜਿਹੜੇ ਕੇਸਿਸ ਹੈ ਉਹਨਾਂ ਨੂੰ ਮੇਨਟੇਨ ਉਹ ਕਰ ਸਕਦੀ ਹੈ?
ਮੈਨੂੰ ਇੰਜ ਲੱਗਦਾ ਕਿ ਸਭ ਤੋਂ ਜ਼ਿਆਦਾ ਜਿਹੜਾ ਅੰਕੁਸ਼ ਹੈ ਇਹਨਾਂ ਕਾਨੂੰਨਾਂ 'ਚ ਪੁਲਿਸ ਤੇ ਲੱਗੇ। ਜਿਵੇਂ ਤੁਸੀਂ ਦੇਖੋ ਵੀ ਸਰਚ ਹੈ, ਸਰਚ ਦੇ ਕੇਸ 'ਚ ਅਸੀਂ ਇਹ ਮੈਂਡੇਟਰੀ ਕਰਤਾ 105 ਦੇ ਵਿੱਚ ਕਿ ਤੁਸੀਂ ਉਸ ਜਗ੍ਹਾ ਦੀ ਪੂਰੀ ਵੀਡੀਓਗ੍ਰਾਫੀ, ਉਹਦੀ ਰਿਕਾਰਡਿੰਗ ਕਰੋ ਪੂਰੀ, ਹੈ ਨਾ। ਹੁਣ ਸਭ ਤੋਂ ਜ਼ਿਆਦਾ ਮਿਸਯੂਜ਼ ਇਸ ਦਾ ਹੁੰਦਾ ਸੀ, ਹੁਣ ਅਸੀਂ ਉਹਦੇ ਵਿੱਚ ਜਿਹੜੇ ਵਿਟਨੈਸਸ ਨੇ ਸਾਈਨ ਕੀਤੇ, ਜਿਹੜਾ ਸਰਚ ਮੀਮੋ ਬਣਾਇਆ, ਉਹ ਜਗ੍ਹਾ ਦੀ ਵੀਡੀਓਗ੍ਰਾਫੀ, ਕ੍ਰਾਈਮ ਸੀਨ ਦੀ ਵੀਡੀਓਗ੍ਰਾਫੀ ਐਂਡ ਉਹਦਾ ਤੁਰੰਤ ਜਿਹੜਾ ਹੈ ਅੱਗੇ ਅਫਸਰਾਂ ਕੋਲ ਭੇਜਣਾ, ਜੁਡੀਸ਼ੀਅਲ ਅਫਸਰ ਕੋਲ ਭੇਜਣਾ, ਇਹ ਚੀਜ਼ਾਂ ਦੇ ਨਾਲ ਸਭ ਨੂੰ ਪ੍ਰੀਲਿਮਿਨਰੀ ਇਨਕੁਆਇਰੀ 14 ਦਿਨਾਂ ਚ ਅੰਦਰ ਖਤਮ ਕਰਨੀ, ਇਹ ਸਾਰੇ ਪ੍ਰਾਵਧਾਨਾਂ ਨਾਲ ਮੈਨੂੰ ਇੰਜ ਲੱਗਦਾ ਕਿ ਪੁਲਿਸ ਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗੇਗਾ।
ਜ਼ਿਆਦਾਤਰ NDPS ਦੇ ਵਿੱਚ ਦੇਖਣ ਨੂੰ ਮਿਲਦਾ ਕਿਉਂਕਿ ਲੜਕਾ ਘਰ ਦੇ ਵਿੱਚ ਹੁੰਦਾ ਤਾਂ ਪੁਲਿਸ ਦਿਖਾ ਦਿੰਦੀ ਹੈ ਕਿ ਇਹ ਮੈਂ ਨਾਕੇ ਤੋਂ ਫੜਿਆ ਹੈ। ਇਹਦੇ ਵਿੱਚ ਥੋੜਾ ਫਰਕ ਪਏਗਾ?
ਮੈਨੂੰ ਲੱਗਦਾ ਜਿਹੜੀ ਵੀਡੀਓਗ੍ਰਾਫੀ ਹੈ, ਆਡੀਓ ਵੀਡੀਓ ਮੀਨਸ ਦਾ ਇਸਤੇਮਾਲ ਜਿਹੜਾ ਉਹਦੇ ਨਾਲ ਇਸ ਦੇ ਉੱਤੇ ਵੀ ਫਰਕ ਪਏਗਾ।
ਹੋਰ ਸਰ ਕੀ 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 ਜਿਹੜੇ ਹੈਗੇ ਕਿਉਂ ਕਾਨੂੰਨਾਂ ਦੇ ਜਿਹੜੇ ਹੈਗੇ ਜਿਸ ਜਿਸ 302 ਨੂੰ 101 ਦੇ ਵਿੱਚ ਬਦਲ ਦਿੱਤਾ ਗਿਆ, ਕਈਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਿਸ ਤਰ੍ਹਾਂ ਇਹਨਾਂ ਨੂੰ ਕਿਸ ਤਰ੍ਹਾਂ ਫਿਰ ਉਹ ਲੋਕਾਂ ਨੂੰ ਪਤਾ ਲੱਗੇਗਾ ਇਹਦੇ ਬਾਰੇ।
ਦੋ ਚੀਜ਼ਾਂ ਮੈਂ ਇਹਦੇ ਦੱਸਣਾ ਚਾਹੂੰਗਾ। ਇੱਕ ਨਾ ਇਹ ਧਾਰਨਾ ਜੀ ਬਾਰ ਹੈ ਕਿ ਵੀ ਇਹ ਕਿਉਂ ਬਦਲਤੇ ਸੈਕਸ਼ਨ। ਸੈਕਸ਼ਨ ਨੂੰ ਅਸੀਂ ਸਾਰੇ ਜਾਣਦੇ ਸੀ। ਮੈਂ ਅਕਸਰ ਕਹਿੰਦਾ ਕਿ ਜਦੋਂ ਅੰਗਰੇਜ਼ਾਂ ਨੇ ਸਾਡਾ ਕਾਨੂੰਨ ਬਣਾਇਆ IPC, ਉਸ ਦੇ ਵਿੱਚ ਜਿਹੜੇ ਆਫੈਂਸਸ ਅਗੇਂਸਟ ਦਾ ਬਾਡੀ ਹੈ ਉਹ ਬੜੀ ਪਿੱਛੇ ਰੱਖੇ ਜਾ ਕੇ, 302 ਤੋਂ ਸ਼ੁਰੂ ਕਰ ਲਓ, 299 ਤੋਂ ਸਟਾਰਟ ਕਰ ਲਓ, ਰੇਪ 376 ਤੇ ਜਾ ਰਿਹਾ। ਜਿਵੇਂ ਕਿ ਇਹ ਜਿਹੜੇ offences against the body important ਨਹੀਂ ਤੇ ਪ੍ਰਾਪਰਟੀ ਦੇ ਅਗੇਂਸਟ ਦੇ ਆਫੈਂਸਸ ਜਿਹੜੇ ਨੇ ਉਹ ਬਹੁਤ ਇੰਪੋਰਟੈਂਟ। ਖੈਰ ਉਸ ਸਮੇਂ ਦੀ ਸ਼ਾਇਦ ਲੋੜ ਵੀ ਸੀ ਕਿ ਉਹਨਾਂ ਨੂੰ ਪ੍ਰਾਪਰਟੀ ਜ਼ਿਆਦਾ ਇੰਪੋਰਟੈਂਟ ਸੀ ਤੇ ਹਿੰਦੁਸਤਾਨੀਆਂ ਦੀ ਜਿਹੜੀ ਜਾਨ ਹੈ ਜਾਂ ਉਹਨਾਂ ਦੇ ਬਾਡੀ ਦੇ ਅਗੇਂਸਟ ਆਫੈਂਸਸ ਉਹ ਬਹੁਤੇ ਇੰਪੋਰਟੈਂਸ ਨਹੀਂ ਸੀ। ਅੱਜ ਅਸੀਂ ਕੀ ਕੀਤਾ ਕਿ ਵਿਮਨ ਤੇ ਬੱਚਿਆਂ ਦੇ ਖਿਲਾਫ ਜਿਹੜੇ ਆਫੈਂਸ ਉਹਨਾਂ ਨੂੰ ਬਿਲਕੁਲ ਸ਼ੁਰੂ 'ਚ ਪਾਇਆ, ਇਹ ਮਰਡਰ ਸ਼ਬਦ ਬਿਲਕੁਲ ਸਟਾਰਟ 'ਚ ਲੈ ਕੇ ਆਏ। ਅਸੀਂ ਇਹ ਵੀ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਨਾਗਰਿਕ ਨੇ ਉਹਨਾਂ ਦੀ ਸੁਰੱਖਿਆ ਉਹ ਸਭ ਨਾਲੋਂ ਜ਼ਿਆਦਾ ਸਰਵੋਪਰੀ ਹੈ। ਪ੍ਰਾਪਰਟੀ ਦੇ ਅਗੇਂਸਟ ਆਫੈਂਸਸ ਉਹ ਵੀ ਇੰਪੋਰਟੈਂਟ ਨੇ, ਪਰ ਇੱਕ ਸਾਈਕੋਲੋਜੀਕਲ ਬਦਲਾਅ ਅਸੀਂ ਲਿਆਉਣਾ ਚਾਹੁੰਦੇ ਸੀ ਕਿ ਇਹ ਆਫੈਂਸ ਜਿਹੜੇ ਸ਼ੁਰੂ 'ਚ ਹੀ ਨੇ IPC 'ਚ, ਅਸੀਂ ਇਹਨਾਂ ਨੂੰ ਬਹੁਤ ਸੀਰੀਅਸਲੀ ਦੇਖਦੇ ਹਾਂ। ਸੋ ਇੱਕ ਇਹ ਜਿਹੜਾ ਵੱਡਾ ਬਦਲਾਅ ਜਿਹੜਾ ਮੈਨੂੰ ਲੱਗਦਾ ਕਿ ਇਹ ਵੀ ਦੇਖਿਆ ਜਾਣਾ ਚਾਹੀਦਾ। ਦੂਸਰਾ ਜਿਹੜਾ Bureau Police Research and Development ਹੈ, BPR&D ਜਿਹਨੂੰ ਆਪਾਂ ਕਹਿੰਦੇ, ਉਹਨੇ ਆਪ ਦੀ ਵੈਬਸਾਈਟ ਤੇ ਕੰਪੈਰੀਟਿਵ ਟੇਬਲ ਬਣਾ ਦਿੱਤੇ ਤੇ ਹਰ ਥਾਣੇ 'ਚ ਭੇਜਤੇ ਕਿ ਜਿੱਥੇ 302 ਸੀ ਹੁਣ ਦਾ ਸੈਕਸ਼ਨ ਕਿਹੜਾ ਹੋਇਆ। ਤਾਂ ਉਹ ਜਿਹੜੇ ਟੇਬਲ ਨੇ ਉਹ ਆਮ ਜਨਤਾ ਨੂੰ ਵੀ ਦੱਸੇ ਜਾਣੇ ਚਾਹੀਦੇ ਨੇ ਤੇ ਉਹ ਟੇਬਲ ਜਿਹੜੇ ਥਾਣੇ 'ਤੇ ਹੈ ਹੀ ਹੈ, ਤੇ ਉਹਨਾਂ ਵੀ ਐਡਾ ਔਖਾ ਨਹੀਂ ਕਿ ਹੁਣ ਕਿਹੜਾ ਸੈਕਸ਼ਨ ਲੱਗੇ। ਜੇ ਪੁਰਾਣਾ ਯਾਦ ਹੈ ਤੇ ਉਹਦੇ ਸਾਹਮਣੇ ਨਵਾਂ ਸੈਕਸ਼ਨ ਲਿਖਿਆ।
ਇਹ ਸਨ ਮਨੋਜ ਸ਼ਰਮਾ ਜੀ, ਜਿਨ੍ਹਾਂ ਨੇ ਤਿੰਨ ਕਾਨੂੰਨਾਂ ਨੂੰ ਲੈ ਕੇ ਪੂਰਾ ਬਰੀਫਲੀ ਸਾਨੂੰ ਜਿਹੜਾ ਹੈਗਾ ਜਾਣੂ ਕਰਾਇਆ ਤੇ ਲੋਕਾਂ ਨੂੰ ਵੀ ਇਹ ਦੱਸਿਆ ਕਿ ਇਹ ਕਾਨੂੰਨਾਂ ਨੂੰ ਧਿਆਨ ਨਾਲ ਦੇਖਣ ਤੇ ਪੁਲਿਸ ਦੇ ਵੀ ਜਿਹੜੇ ਹੈਗੇ ਨੇ ਉਹ ਹੱਥ ਕਿਤੇ ਨਾ ਕਿਤੇ ਬੰਨ੍ਹ ਦਿੱਤੇ ਗਏ ਨੇ ਤੇ ਪੂਰੀ ਜਿਹੜੀ ਹੈਗੀ ਕੋਈ ਵੀ ਕ੍ਰਾਈਮ ਹੋਏਗਾ ਉਹ ਵੀਡੀਓਗ੍ਰਾਫੀ ਦੇ ਅੰਦਰ ਹੋਏਗਾ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।